ਦੇਖੋ, ਜਿਹੜੀ ਫਸਟ ਕਾਪੀ ਹੈ ਬਾਈ, ਸੱਤ ਅੱਠ ਮਹੀਨੇ ਰੈਗੂਲਰ ਪਾਉਂਦੇ, ਕੁਝ ਨਹੀਂ ਹੁੰਦਾ। ਸਾਰੀ ਦੁਨੀਆ ਪਾਉਂਦੇ, ਵੱਡੇ ਵੱਡੇ ਕਲਾਕਾਰ ਪਾਉਂਦੇ। ਹੁਣ ਸਾਡੇ ਕੋਲ ਇਹੋ ਜਿਹੇ ਬੰਦੇ ਆਉਂਦੇ, ਨਹੀਂ ਦੱਸ ਸਕਦੇ।
ਪਾਉਂਦੇ। ਹੂੰ
ਕਿਉਂ? ਉਹਨਾਂ ਨੇ ਦਿਖਾਉਣਾ ਹੁੰਦਾ ਵੀ ਮੈਂ ਬੈਲਮਨ ਦਾ ਢਾਈ ਲੱਖ ਦਾ ਬੂਟ ਪਾਇਆ, ਜਿਹੜਾ ਕਿ ਅਸੀਂ ਬਾਰਾਂ ਪੰਦਰਾਂ ਹਜ਼ਾਰ ਚ ਦੇ ਦਿੰਦੇ ਹਾਂ।
ਹੂੰ ਹੂੰ
ਉਹ ਅਸੀਂ ਆਇਡੈਂਟੀ ਨਹੀਂ ਕਰ ਸਕਦੇ, ਉਹਨਾਂ ਨੂੰ ਸਮਾਨ ਦਿੰਦੇ ਹਾਂ, ਸਭ ਕੁਝ ਕਰਦੇ ਹਾਂ, ਸਾਰਿਆਂ ਨਾਲ ਲਿੰਕ ਹੈ।
ਠੀਕ ਹੈ।
ਉਹਨਾਂ ਦਾ ਪ੍ਰੋਫੈਸ਼ਨ, ਉਹਨਾਂ ਦੀ ਮਜਬੂਰੀ ਬਣ ਜਾਂਦੀ ਹੈ ਵੱਡੀਆਂ ਗੱਡੀਆਂ ਦਿਖਾਉਣੀਆਂ, ਵੱਡੇ ਮੋਬਾਈਲ ਦਿਖਾਉਣੇ।
ਦਾ ਬੂਟਾਂ ਦਾ ਨਵਾਂ ਕਾਰੋਬਾਰ ਸ਼ੁਰੂ ਕਰਨ ਲੱਗੇ ਨੇ। ਅੱਜ ਓਪਨਿੰਗ ਹੈ। Honey sethi ਬਾਈ ਹੋਣੀ ਸਪੈਸ਼ਲ ਕਹਿੰਦੇ ਜੇ ਦੋਰਾਹੇ ਤੋਂ, ਲੁਧਿਆਣੇ ਤੋਂ ਚੱਲ ਕੇ ਇੱਥੇ ਪਹੁੰਚੇ ਨੇ। ਸੁਖਪਾਲ ਸਰ ਹੋਣੀ ਪੂਰੇ ਇੱਥੇ ਮੌਜੂਦ ਨੇ, ਉਹ ਪੂਰੀ ਟੀਮ ਪਹੁੰਚੀ ਹੈ ਇੱਥੇ। ਗੱਲਬਾਤ ਕਰਦੇ ਸੁਖਪਾਲ ਸਰ ਉਹਨਾਂ ਨਾਲ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ, ਪਹਿਲਾਂ ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ? ਹੂੰ
ਦੂਜਾ ਧੰਨਵਾਦ honey sethi ਦਾ, ਜਿਨ੍ਹਾਂ ਨੇ ਸਾਨੂੰ ਇਸ ਕੰਮ ਦੇ ਵਿੱਚ ਉਪਰਾਲਾ ਮੋਟੀਵੇਟ ਕੀਤਾ ਵੀ ਤੁਸੀਂ ਇੰਨਾ ਕੰਮ ਕਰ ਰਹੇ ਹੋ, ਨਾਲ ਨਾਲ ਇਹ ਵੀ ਇੱਕ ਸੇਵਾ ਦਾ ਹੀ ਕੰਮ ਹੈ, ਕਿਉਂਕਿ ਅੱਜ ਹਰੇਕ ਦੀ ਜ਼ਰੂਰਤ ਹੈ ਸ਼ੂਜ਼।
ਹਾਂਜੀ ਹਾਂਜੀ ਹੂੰ ਹੂੰ ਹਾਂਜੀ
ਜਿਹੜਾ ਵਿਚਾਰਾ ਗਰੀਬ ਆਦਮੀ ਆ, ਉਹ ਇੰਨੇ ਮਹਿੰਗੇ ਨਹੀਂ ਲੈ ਸਕਦਾ।
ਹਾਂਜੀ
ਪਰ ਅਸੀਂ ਇਹਨਾਂ ਦੀਆਂ ਵੀਡੀਓ ਦੇਖ ਦੇਖ ਕੇ ਮੋਟੀਵੇਟ ਹੋਏ ਕਿ ਇੰਨਾ ਸਸਤਾ ਸ਼ੂਜ਼ ਇਹਨਾਂ ਨੇ ਪਵਾ ਦਿੱਤਾ ਗਰੀਬ ਆਦਮੀ ਦੇ ਪੈਰ 'ਚ, ਜਿਹੜਾ ਬੰਬੇ ਕਲਕੱਤੇ ਦੇ ਵਿੱਚ ਅਮੀਰ ਆਦਮੀ ਪਾਉਂਦੇ ਨੇ।
ਹੂੰ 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 ਹੂੰ
ਸਾਡੇ ਪੰਜਾਬ ਦੇ ਵਿੱਚ ਉਹ ਇਹ ਚੀਜ਼ ਲੈ ਕੇ ਆਏ। ਮੈਂ ਇਹਨਾਂ ਨੂੰ ਦੇਖ ਕੇ ਬਹੁਤ ਮੋਟੀਵੇਟ ਹੋਇਆ ਜੀ।
ਇਹ ਸੰਪਰਕ ਕਿੱਦਾਂ ਹੁੰਦਾ ਬਾਈ ਹੁਣਾਂ ਨਾਲ?
ਬਸ ਐਂ ਪਰਮਾਤਮਾ ਇੱਕ ਮੇਲ ਕਰਾਉਂਦਾ ਜੀ।
ਹੂੰ
ਜੋ ਸਮਾਜ ਸੇਵਾ ਕਰਦੇ ਨੇ, ਪਹਿਲਾਂ ਵੀ ਇਹਨਾਂ ਦੀ ਮੈਂ ਬਹੁਤ ਵੀਡੀਓ ਦੇਖਦਾ ਸੀਗਾ, ਇਹ ਬੜੇ ਸਮਾਜ ਸੇਵੀ ਨੇ।
ਹੂੰ
ਫਿਰ ਇਹਨਾਂ ਨਾਲ ਮੈਂ ਟੱਚ ਕੀਤਾ, ਲਿੰਕ ਕੀਤਾ, ਤਾਂ ਇਹਨਾਂ ਨੇ ਮੈਨੂੰ ਬੜਾ ਮੋਟੀਵੇਟ ਕੀਤਾ ਉਸ ਤੇ।
ਹਾਂਜੀ ਹੂੰ
ਫਿਰ ਮੈਂ ਆਪਣੇ ਜਿਹੜੇ ਸਾਡੇ ਸਰ ਨੇ, ਉਹਨਾਂ ਨਾਲ ਗੱਲ ਕੀਤੀ। ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਟਾਈ ਅਪ ਕਰੋ।
ਓਕੇ ਹੂੰ
ਤਾਂ ਉਸ ਤੋਂ ਬਾਅਦ ਇੰਨਾ ਵਧੀਆ ਲੱਗਿਆ ਟਾਈ ਅਪ ਕਰਕੇ।
ਹੂੰ
ਜ਼ਿੰਦਗੀ 'ਚ ਪਹਿਲੇ ਇਨਸਾਨ ਐਸੇ ਮਿਲੇ ਨੇ ਜਿਨ੍ਹਾਂ ਨੇ ਪੂਰੀ ਬੈਕ ਐਂਡ ਤੇ ਸਪੋਰਟ ਕੀਤੀ।
ਹੂੰ ਹੂੰ
ਅੱਜ ਇਹ ਆਪਣਾ ਇੱਥੇ ਪਹੁੰਚੇ ਨੇ ਸਰਹਿੰਦ ਦੇ ਵਿੱਚ, ਈਜੀ ਲਾਈਫ ਸਟੋਰ ਦੇ ਵਿੱਚ ਉਦਘਾਟਨ ਕਰਨ ਆਪਣਾ ਸ਼ੂਜ਼ ਦਾ।
ਹਾਂਜੀ ਹੂੰ
ਬਾਕੀ ਤੁਸੀਂ ਉਹਨਾਂ ਨਾਲ ਗੱਲਬਾਤ ਕਰੋ। ਸਰ ਬਹੁਤ ਨੇਕ ਦਿਲ ਹੈ, ਬਹੁਤ ਸੁਭਾਅ ਬਹੁਤ ਵਧੀਆ ਜੀ।
ਤੇ ਬਾਈ ਹੁਣਾਂ ਨਾਲ ਗੱਲਬਾਤ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕਿੱਦਾਂ?
ਹੋਰ ਠੀਕ ਠਾਕ ਹੋ?
ਪਹਿਲਾਂ ਅਸੀਂ ਤੁਹਾਡੇ ਬਾਰੇ ਜਾਣਨਾ ਚਾਹੁੰਦੇ, ਤੁਸੀਂ ਪੂਰੇ ਓਕੇ ਰਿਪੋਰਟ ਆ, ਗੁਰਸਿੱਖ ਭਰਾ ਹੋ ਸਾਡੇ, ਬੜਾ ਚੰਗਾ ਲੱਗਿਆ ਵੀ ਸਾਹਮਣੇ ਤੁਸੀਂ ਮਿਲੇ।
ਹੂੰ ਹਾਂਜੀ, ਧੰਨਵਾਦ ਜੀ, ਧੰਨਵਾਦ ਜੀ।
ਅੱਜ ਅਸੀਂ ਸੁਖਪਾਲ ਵੀਰੇ ਕੋਲ ਆਏ ਆ।
ਹੂੰ
ਸਾਨੂੰ ਗੁਰੂ ਮਹਾਰਾਜ ਦੀ ਕਿਰਪਾ ਨਾਲ ਵਧੀਆ ਸਿਸਟਮ ਸਾਡਾ ਚੱਲ ਰਿਹਾ ਸ਼ੂਜ਼ ਦਾ।
ਹਾਂਜੀ
ਅਸੀਂ ਬਹੁਤ ਮਹਿੰਗੇ ਮਹਿੰਗੇ ਸ਼ੂਜ਼ ਬਹੁਤ ਘੱਟ ਰੇਟਾਂ ਤੇ ਪ੍ਰੋਵਾਈਡ ਕਰ ਰਹੇ ਹਾਂ।
ਹੂੰ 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 ਹੂੰ
ਉਹ 'ਚ ਸਾਡਾ ਵੀ ਫਾਇਦਾ ਤੇ ਲੋਕਾਂ ਦਾ ਵੀ ਫਾਇਦਾ। ਔਰ ਬਾਈ ਦਾ ਜਦੋਂ ਅਸੀਂ ਬੈਕਗ੍ਰਾਉਂਡ ਕੀਤਾ, ਆਹ ਜਿਹੜੀਆਂ ਚੀਜ਼ਾਂ ਲੱਗੀਆਂ ਹੋਈਆਂ ਨੇ ਆਹ ਸਾਰੀਆਂ, ਇਹ ਬਹੁਤ ਇੱਕ ਆਪਣੇ ਆਪ 'ਚ ਬੰਦੇ ਦੀ ਉਪਲਬਧੀ ਗਿਣਾਉਂਦੇ ਨੇ ਆਪਣੇ ਸ਼ਹਿਰ ਦੇ ਵਿੱਚ।
ਹਾਂਜੀ ਹੂੰ ਹੂੰ
ਜਦੋਂ ਬਾਈ ਨੇ ਦੱਸਿਆ ਵੀ ਸਾਡਾ ਇਦਾਂ ਸਿਸਟਮ ਹੈ, ਅਸੀਂ ਥੋੜ੍ਹੀ ਜਿਹੀ ਜਾਂਚ ਪੜਤਾਲ ਕਰਕੇ ਜਦੋਂ ਬਾਈ ਦਾ ਪਤਾ ਕਰਿਆ, ਸੌ ਚੋਂ ਸੌ ਪਰਸੈਂਟ ਪੋਜ਼ਿਟਿਵ ਰਿਜ਼ਲਟ ਆਇਆ।
ਓਕੇ
ਫਿਰ ਅਸੀਂ ਕਿਹਾ ਵੀ ਬਾਈ ਜੀ, ਤੁਸੀਂ ਸਾਡੇ ਨਾਲ ਸ਼ੂਜ਼ ਦਾ ਕਰ ਲਓ। ਇਹਨਾਂ ਦਾ ਵੀ ਦਿਲ ਸੀ, ਮੇਰਾ ਵੀ ਸੀ।
ਮੇਰਾ ਵੀ।
ਹੁਣ ਜਿੰਨਾ ਇਹਨਾਂ ਦਾ ਸਿਸਟਮ ਨੀਚੇ ਹੈਗਾ, ਸਾਰਾ ਹੈਗਾ, ਮੈਂ ਦੇਖਿਆ ਹੋਰ ਸ਼ਹਿਰਾਂ 'ਚ ਵੀ ਆ। ਅਸੀਂ ਜਿਹੜੇ ਇਹਨਾਂ ਨਾਲ ਪਰਿਵਾਰ ਜੁੜੇ ਹੋਏ ਨੇ, ਉਹਨਾਂ ਨੂੰ ਦਾਜ ਵਰੀ ਵਾਲਾ ਜਿਹੜਾ ਸਿਸਟਮ ਇਸ ਕਰਦੇ ਨੇ ਜਾਂ ਇਲੈਕਟ੍ਰੋਨਿਕਸ ਕਰਦੇ ਨੇ, ਉਹੀ ਰੇਟਾਂ ਦੇ ਅਸੀਂ ਸ਼ੂਜ਼ ਵੀ ਦੇਵਾਂਗੇ।
ਹਾਂਜੀ ਹੂੰ
ਉਹ ਗੱਲ ਕੀ ਹੁੰਦੀ, ਤੁਹਾਨੂੰ ਹੁਣ ਮੈਂ ਅੱਗੇ ਅੱਗੇ ਵੀਡੀਓ ਚੱਲੂਗੀ, ਤੁਸੀਂ ਰੇਟ ਇੱਕ ਵਾਰ ਚੈੱਕ ਕਰਕੇ ਦੇਖਿਓ।
ਹੂੰ ਹੂੰ
ਇਸ ਟਾਈਮ ਸਾਡੇ ਪੰਜਾਬ ਦੇ ਵਿੱਚ ਪੰਜ ਅਲੱਗ-ਅਲੱਗ ਕੋਲੈਬੋਰੇਸ਼ਨ ਵਾਲੇ ਸਟੋਰ ਨੇ, ਜਿਵੇਂ ਸੁਖਪਾਲ ਭਾਈ ਨਾਲ ਕੀਤਾ, ਹੋਰ ਹੋਰ ਨੇ, ਆਪਣੇ ਚਾਰ ਸਟੋਰ ਨੇ ਸਰਹਿੰਦ ਦੇ ਵਿੱਚ।
ਹੂੰ ਓਕੇ ਹੂੰ ਠੀਕ ਹੈ।
ਅਸੀਂ ਖੰਨੇ ਕੀਤਾ ਵਾ, ਸਰਹਿੰਦ ਦੇ ਵਿੱਚ ਬਾਈ ਦੀ ਮੈਂ ਕਹਿੰਦਾ ਇੰਨੀ ਕੁ ਵਧੀਆ ਵੈਲਿਊ ਬਣੀ ਹੋਈ ਆ।
ਹੂੰ
ਅਸੀਂ ਜਿੰਨੇ ਵੀ ਪਰਿਵਾਰ ਅੰਦਰ ਆਏ ਹੋਏ ਆ ਤੁਹਾਡੇ ਸਾਹਮਣੇ ਆ, ਉਹਨਾਂ ਤੋਂ ਪੁੱਛਿਓ, ਉਹਨਾਂ ਨਾਲ ਇਹਨਾਂ ਦਾ ਰਿਸ਼ਤਾ ਪਤਾ ਨਹੀਂ ਐਵੇਂ ਦਾ ਵੀ ਜਿਵੇਂ ਇਹਨਾਂ ਦਾ ਪਰਿਵਾਰ ਹੀ।
ਹਾਂਜੀ,
ਇੱਕ ਮਾਤਾ ਜੀ ਨੂੰ ਕਹਿ ਰਹੇ ਸੀ ਵੀ ਨਾਨੀ ਤੂੰ ਇੱਥੇ ਬੈਠ, ਮੈਂ ਕਿਹਾ ਯਾਰ ਇਹਨਾਂ ਦੇ ਨਾਨੀ ਦਾ ਕਿਹਾ ਯਾਰ ਵੀ ਬੈਕ ਐਂਡ ਇਹਨਾਂ ਦਾ ਸਟਾਫ ਬਾਈ, ਉਹ ਤਾਂ ਜਿਹੜੇ ਵਰਤਦੇ ਉਹਨਾਂ ਨੂੰ ਪਤਾ ਹਨਾ।
ਪਰਿਵਾਰ ਹੈ, ਟੀਮ ਵਰਕ ਬੜਾ ਸੋਹਣਾ ਇਹਨਾਂ ਦਾ ਜੇ ਗੱਲ ਕਰੀਏ, ਸਟਾਫ ਬਹੁਤ ਸੋਹਣਾ। ਹੂੰ
ਸੋਸ਼ਲ ਮੀਡੀਆ ਤੇ ਤੁਹਾਨੂੰ ਹਰੇਕ ਤਰ੍ਹਾਂ ਦਾ ਬੰਦਾ ਮਿਲੂਗਾ ਭਾਜੀ, ਨੈਗੇਟਿਵ ਵੀ ਪੋਜ਼ਿਟਿਵ ਵੀ, ਬਟ ਜਦੋਂ ਤੁਸੀਂ ਗਰਾਊਂਡ ਰਿਐਲਿਟੀ ਤੇ ਆ ਕੇ ਦੇਖੋਗੇ ਨਾ, ਤੁਹਾਨੂੰ ਉਦੋਂ ਬੰਦੇ ਬਾਰੇ ਪਤਾ ਲੱਗੂਗਾ।
ਹਾਂਜੀ। ਹੂੰ ਹੂੰ ਹੂੰ
ਆ ਵੀਡੀਓ ਚੱਲੂਗੀ, ਮੈਂ ਤੁਹਾਨੂੰ ਰੇਟ ਦੱਸੂਗਾ, ਸਿਸਟਮ ਦੱਸੂਗਾ। ਇਹ ਬਾਈ ਹੁਣਾਂ ਨਾਲ ਅਸੀਂ ਕਲੈਬ ਕਰੀ ਆ, ਜਿਵੇਂ ਕਿ ਰੇਟ ਇਹਨਾਂ ਦੇ ਬਾਕੀ ਚੀਜ਼ਾਂ 'ਚ ਆ, ਸੇਮ ਰੇਟ ਜੋ ਅਸੀਂ ਆਪਣੇ ਸਟੋਰ ਤੇ ਵੇਚਦੇ ਆ ਉਹੀ ਰੇਟ ਬਾਈ ਜੀ ਵੇਚਣਗੇ।
ਹੂੰ ਤੇ ਆਮ ਲੋਕਾਂ ਦੇ ਫਾਇਦੇ ਹੋਣਗੇ ਬਿਲਕੁਲ।
ਬਾਈ ਜੀ ਬਿਲਕੁਲ ਫਾਇਦਾ ਹੋਣਗੇ, ਉਹਨਾਂ ਦੇ ਨਾਲ ਸਾਡੇ ਵੀ ਫਾਇਦੇ ਹੋਣਗੇ।
ਓਕੇ।
ਇੱਕ ਵੱਡੀ ਗੱਲ ਇਹ ਆ ਵੀ ਜਿੰਨੀ ਵੀ ਸਾਨੂੰ ਅਰਨਿੰਗ ਹੁੰਦੀ ਆ, ਅਸੀਂ ਗੁਰੂ ਸਾਹਿਬ ਦੀ ਆਸ਼ੀਰਵਾਦ ਨਾਲ, ਪਰਮਾਤਮਾ ਦੀ ਆਸ਼ੀਰਵਾਦ ਨਾਲ ਪੰਜ ਪਰਸੈਂਟ ਉਹ ਅਸੀਂ ਨੀਡੀ ਫੈਮਲੀਜ਼ ਨੂੰ, ਮੈਡੀਸਿਨਸ ਨੂੰ, ਅਸੀਂ ਸਟੱਡੀ ਨੂੰ ਔਰ ਉਹਨਾਂ ਦੇ ਬੱਚਿਆਂ ਦੀ ਲੋੜਵੰਦ ਜਿਹੜੇ ਸਾਡੇ ਨਾਲ ਪਰਿਵਾਰ ਜੁੜੇ ਹੋਏ ਨੇ।
ਹੂੰ ਠੀਕ ਹੈ ਜੀ।
ਹੁਣ ਜੇ ਬਾਈ ਤੋਂ ਮੈਨੂੰ ਪੰਜ ਦਸ ਵੀਹ ਹਜ਼ਾਰ ਰੁਪਏ ਜੋ ਵੀ ਬਚਣਾ ਹੈ ਨਾ, ਜੋ ਵੀ ਸਾਡੀ ਕਮਿਟਮੈਂਟ ਕੋਈ ਕਰੋੜਾਂ 'ਚ ਨਹੀਂ ਹੁੰਦੀ, ਬਹੁਤ ਨੋਮੀਨਲ ਚਾਰਜ ਉਹ 'ਚ ਅਸੀਂ ਇੱਕ ਹਿੱਸਾ ਹਮੇਸ਼ਾ ਕੱਢਦੇ ਹਾਂ, ਤਿੰਨ ਸਾਲ ਹੋ ਗਏ।
ਹੂੰ ਹੂੰ ਮਤਲਬ ਕਿ ਚੰਗੇ ਪਾਸੇ ਲੱਗਣਾ। ਠੀਕ ਹੈ। ਤੇ ਬਾਈ ਚੱਲੀਏ ਉੱਪਰ, ਸ਼ੂਜ਼ ਦੀ ਗੱਲ ਕਰੀਏ।
ਤੇ ਹਾਂ, ਆਪਾਂ ਉੱਪਰ ਸ਼ੂਜ਼ ਦੀ ਗੱਲ ਕਰਦੇ ਹਾਂ, ਜਿਹੜੀ ਮੇਨ ਗੱਲ ਆ ਤੁਹਾਡੇ ਦਰਸ਼ਕਾਂ ਨੂੰ ਦਿਖਾਉਂਦੇ ਆ ਵੀ ਰੇਟ ਕਿਸ ਤਰ੍ਹਾਂ ਕਿ ਕਿੰਨਾ ਕੁ ਤੁਹਾਡੇ ਨਾਲ ਓਹਲਾ ਰੱਖਿਆ ਜਾਂਦਾ ਵਾ।
ਹਾਂ। ਹੂੰ ਹੂੰ
ਸਾਡੇ ਕੋਲ ਓਰੀਜਨਲ ਵੀ ਹੁੰਦੇ ਨੇ, ਨੈਕਸਟ ਟੂ ਓਰੀਜਨਲ ਵੀ ਹੁੰਦੇ ਨੇ, ਹੈਂਡਮੇਡ ਵੀ ਹੁੰਦੇ ਨੇ, ਹਰੇਕ ਤਰ੍ਹਾਂ ਦੀ ਜਿੱਦਾਂ ਦਾ ਬੰਦਾ ਵਾ। ਪੰਜ ਸੌ ਤੋਂ ਸ਼ੁਰੂ ਹੋ ਕੇ ਸਾਡੇ ਕੋਲ ਪੰਜ ਹਜ਼ਾਰ ਤੱਕ ਸ਼ੂਜ਼ ਪਿਆ।
ਹੂੰ
ਪਰ ਮੇਨ ਸਾਡੀ ਰੇਂਜ ਨਾ, ਸੁਖਪਾਲ ਜੀ ਤੁਹਾਨੂੰ ਦੱਸਿਆ ਸੀਗਾ ਵੀ ਬਾਰਾਂ ਸੌ, ਪੰਦਰਾਂ ਸੌ, ਹਜ਼ਾਰ ਵਾਲੀ ਜਿਹੜੀ ਰੇਂਜ ਆ ਨਾ, ਉਹ ਸਾਰੇ ਜਿਹੜੇ ਸੱਤਰ ਅੱਸੀ ਪਰਸੈਂਟ ਆਪਣੇ ਵਰਗੇ ਮੀਡੀਓਕਰ ਫੈਮਲੀਜ਼ ਨੇ ਜ਼ਿਆਦਾਤਰ ਆਪਣੇ, ਨਾ ਤਾਂ ਆਪਾਂ ਬਾਹਲਾ ਨੀਚੇ ਲੈਵਲ ਤੇ ਨਾ ਬਾਹਲਾ ਉੱਪਰ, ਉਹ ਲੈਵਲ ਵਾਲੇ ਬੰਦਿਆਂ ਲਈ ਹਜ਼ਾਰ ਪੰਦਰਾਂ ਸੌ ਚ ਇਦਾਂ ਦੇ ਸ਼ੂਜ਼ ਅਸੀਂ ਲੈ ਕੇ ਆਏ ਹਾਂ।
ਹੂੰ ਉੱਪਰ ਲੈਵਲ
ਤੁਸੀਂ ਦੇਖੋ, ਭੈਣਾਂ ਵਾਸਤੇ ਵੀ ਲੈ ਕੇ ਆਇਆ, ਤੁਹਾਨੂੰ ਮੈਂ ਵੈਰਾਈਟੀ ਚੈੱਕ ਕਰਾਉਣਾ।
ਉੱਪਰ ਚੱਲੇ ਬਾਈ ਹੁਣ ਆਪਾਂ।
ਹਾਂਜੀ ਹਾਂ, ਮੈਂ ਤੁਹਾਨੂੰ ਵੈਰਾਈਟੀ ਚੈੱਕ ਕਰਾਉਣਾ ਔਰ ਬਾਈ ਦਾ ਸਿਸਟਮ ਚੈੱਕ ਕਰਾਉਣਾ, ਰੇਟ ਚੈੱਕ ਕਰਾਉਣਾ। ਤੁਸੀਂ ਡਿਸਪਲੇ ਲੱਗੀ ਦੇਖਿਓ, ਕਿੰਨੀ ਸੋਹਣੀ ਡਿਸਪਲੇ ਲੱਗੀ ਆ, ਰੂਹ ਖੁਸ਼ ਹੋ ਗਈ।
ਹੂੰ
ਐਡਾ ਵੱਡਾ ਸਿਸਟਮ ਵਾਲੇ ਬੰਦੇ ਨਾਲ ਅਸੀਂ ਜੁੜੇ ਆ, ਸੋ ਸਾਰਿਆਂ ਦੇ ਫਾਇਦੇ ਹੋਣਗੇ।
ਹੂੰ ਹੂੰ
ਤੁਹਾਨੂੰ ਮੈਂ ਰੇਟ ਚੈੱਕ ਕਰਾਉਣਾ, ਆ ਜਾਓ ਤੁਸੀਂ ਪਹਿਲਾਂ ਇੱਕ ਵਾਰੀ ਡਿਸਪਲੇ ਵੱਲ ਨਿਗਾਹ ਮਾਰੋ।
ਲੱਗਦਾ ਬਈ ਪੂਰੀ ਮਤਲਬ ਕਿ ਕੁਆਲਿਟੀ ਇੱਕ ਨੰਬਰ ਹੈ ਨਾ ਜਿਹੜੇ ਬੂਟ ਨੇ।
ਬਾਈ ਜੀ ਤੁਹਾਨੂੰ ਮੈਂ ਪੀਸ ਮੇਨ ਮੇਨ ਜੇ ਚੱਕ ਕੇ ਮੈਂ ਦਿਖਾਉਣਾ, ਤੁਸੀਂ ਆ ਜਾਓ ਪਹਿਲਾਂ ਇੱਕ ਵਾਰੀ ਡਿਸਪਲੇ ਵੱਲ ਨਿਗਾਹ ਮਰਵਾਓ ਸਾਰੀ।
ਦੇਖਣ ਨੂੰ ਤਾਂ ਬੜੇ ਮਹਿੰਗੇ ਬੂਟ ਲੱਗਦੇ ਨੇ, ਰੇਟ ਤਾਂ ਤੂੰ ਦੱਸਿਆ ਵੀ ਘੱਟ ਆਮ ਲੋਕਾਂ ਦੇ ਪਾਉਣੇ ਨੇ, ਪਰ ਲੱਗਦਾ ਨਹੀਂ ਹੈਗਾ।
ਰੇਟ ਮੈਂ ਤੁਹਾਨੂੰ ਮੈਂ ਕਿਹਾ ਜੀ ਆਮ ਲੋਕਾਂ ਨੂੰ ਜਮਾਂ ਹੀ ਪਵਾਵਾਂਗੇ। ਇੱਕ ਆ ਸ਼ੂ ਦਿਖਾਇਓ ਸਾਡਾ ਬਣਵਾਇਆ ਹੋਇਆ, ਹੁਣ ਇਹਦੇ ਨਾਲ ਦਾ ਸ਼ੂ ਲੱਗਾ ਮੰਨ ਲਓ ਸੱਤ ਅੱਠ ਹਜ਼ਾਰ ਦਾ ਸ਼ੂਜ਼ ਲੱਗਿਆ ਸਕੈਚਰ ਦੇ ਸ਼ੋਰੂਮ 'ਚ।
ਹੂੰ ਹਾਂਜੀ।
ਅਸੀਂ ਜੈਨੂਅਨ ਨਹੀਂ ਕਹਿੰਦੇ, ਅਸੀਂ ਹੈਂਡਮੇਡ ਕਹਿੰਦੇ ਆ।
ਹੂੰ
ਗੱਲ ਉਹ ਕਰਾਂਗੇ ਜਿਹੜੀ ਹੋਊਗੀ, ਜਿਹੜਾ ਜੈਨੂਅਨ ਹੋਊਗਾ ਬਾਈ ਜੀ ਜੈਨੂਅਨ ਕਹਿ ਕੇ ਦੇਵਾਂਗੇ, ਉਹਦੀ ਲੈਸ ਦੱਸਾਂਗੇ ਵੀ ਪ੍ਰਿੰਟ ਕਿੰਨਾ, ਲੈਸ ਕਿੰਨੀ ਆ।
ਹੂੰ ਹੂੰ
ਹੁਣ ਆਹ ਪ੍ਰੋਡਕਟ ਆ,
ਹੂੰ ਸਕੈਚਰ ਦਾ।
ਹਾਂਜੀ, ਇਹ ਸਕੈਚਰ ਦਾ ਸ਼ੂਜ਼ ਆਉਂਦਾ। ਮੈਂ ਤੁਹਾਨੂੰ ਐਕਸਪਲੇਨ ਕਰਦਾ, ਜਿਹੜੇ ਵੀ ਵੀਡੀਓ ਦੇਖਣਗੇ ਮੈਂ ਤੁਹਾਨੂੰ ਡਿਟੇਲ 'ਚ ਦੱਸਦਾ।
ਹੂੰ
ਆ ਲਓ, ਇਹ ਸਕੈਚਰ ਦਾ ਸ਼ੂਜ਼ ਪਚਾਸੀ ਸੌ ਰੁਪਏ ਦਾ ਆਉਂਦਾ।
ਠੀਕ ਹੈ।
ਇਹ ਸੇਮ ਅਸੀਂ ਮਟੀਰੀਅਲ ਲਿਆ ਕੇ ਜਾਂਚ ਪੜਤਾਲ ਕਰਕੇ ਦਿੱਲੀ ਦੇ ਬੰਦਿਆਂ ਨੂੰ ਮਟੀਰੀਅਲ ਦਈਦਾ, ਠੀਕ ਹੈ ਜੀ।
ਹੂੰ ਹੂੰ
ਇਹ ਪੰਜ ਸੌ ਰੁਪਏ 'ਚ ਅਸੀਂ ਦੇ ਰਹੇ ਹਾਂ, ਚਾਰ ਮਹੀਨੇ ਦੀ ਗਾਰੰਟੀ ਆ ਸ਼ੂਜ਼ ਦੀ।
ਆਪ ਤਿਆਰ ਕਰਦੇ ਬਾਈ? ਓਕੇ।
ਹਾਂਜੀ, ਇਹ ਨੈਕਸਟ ਓਰੀਜਨਲ ਜਿਹੜੀਆਂ ਚੀਜ਼ਾਂ ਆਉਂਦੀਆਂ ਨਾ, ਮੈਮਰੀ ਸੋਲੇ ਦੇ ਵਿੱਚ ਪਤਾਬ ਆ, ਬੂਟ ਦੀ ਚਾਰ ਮਹੀਨੇ ਦੀ ਗਾਰੰਟੀ ਆ, ਕੋਈ ਕਲਰ ਨਹੀਂ ਫੇਡ ਹੋਊ।
ਹੂੰ ਤੇ ਪੰਜ ਸੌ ਰੁਪਏ ਰੇਟ ਹੈ।
ਪੰਜ ਸੌ ਰੁਪਏ ਦੇ ਵਿੱਚ ਵੀਰੇ ਜਮਾਂ ਹੀ। ਆਹ ਲਓ ਪਤਾਵਾ ਦੇਖ ਲਓ ਤੁਸੀਂ, ਕੁਸ਼ਨ ਵਾਲਾ ਪਤਾਵਾ, ਸਿਲਾਈ ਲੱਗੀ ਹੋਈ ਆ ਸਾਰੀ, ਦੇਖ ਲਓ।
ਹੂੰ ਹੂੰ ਅੱਜ ਕੱਲ੍ਹ ਤਾਂ ਬਾਈ ਦੋ ਹਜ਼ਾਰ ਦੀ ਗਾਰੰਟੀ ਨਹੀਂ ਹੁੰਦੀ, ਤੁਸੀਂ ਚਾਰ ਮਹੀਨੇ ਦੀ ਗਾਰੰਟੀ ਦੇ ਰਹੇ ਹੋ।
ਗਾਰੰਟੀ ਤਾਂ ਅਸੀਂ ਇਹੋ ਜਿਹਾ ਬਾਈ ਜੀ ਨੂੰ ਦੱਸਿਆ, ਆਪਾਂ ਪੁਲਿਸ ਵਾਲੇ ਬੂਟ ਜਿਹੜਾ ਅਗਲੀ ਵੀਡੀਓ 'ਚ ਪਾਉਣੇ ਆ, ਅਸੀਂ ਇਹ ਗਾਰੰਟੀ ਪਾਉਣੀ ਆ ਵੀ ਦੋ ਦਿਨ ਤੁਸੀਂ ਸ਼ੂਜ਼ ਪਾ ਲਓ, ਜੇ ਤੁਹਾਨੂੰ ਕੰਫਰਟੇਬਲ ਨਹੀਂ ਹੋਣਗੇ ਸਾਡੇ ਤੋਂ ਪੈਸੇ ਲੈ ਜਾਓ।
ਹੂੰ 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 ਹੂੰ
ਇਹ ਤਾਂ ਕੋਈ ਨਹੀਂ ਕਰ ਸਕਦਾ। ਅਸੀਂ ਕਿਉਂ ਇੰਨੇ ਦਾਅਵੇ ਨਾਲ ਕਹਿ ਸਕਦੇ ਹਾਂ? ਸਾਨੂੰ ਪਤਾ ਸੀ ਕੀ ਪ੍ਰੋਵਾਈਡ ਕਰ ਰਹੇ ਹਾਂ।
ਕੀ ਪ੍ਰੋਵਾਈਡ ਕਰ ਰਹੇ ਹੋ?
ਪੰਜ ਸੌ ਰੁਪਏ ਦੇ ਵਿੱਚ ਸਾਨੂੰ ਸਿਰਫ ਪੰਜਾਹ ਰੁਪਏ ਬਚਣੇ ਆ।
ਹੂੰ
ਪਰ ਕਹਿਣ ਦਾ ਮਤਲਬ ਆ ਵੀ ਉਹ ਆ ਵੀ ਜਿਹੜਾ ਬੰਦਾ ਲੈ ਗਿਆ ਉਹ ਦੁਬਾਰੇ ਵਾਪਸ ਆਊਗਾ, ਚੈਨ ਲੰਬੀ ਹੋਊਗੀ।
ਹੂੰ
ਅਸੀਂ ਕੁਆਲਿਟੀ ਔਰ ਕੁਆਂਟੀਟੀ 'ਚ ਮੈਟਰ ਕਰਦੇ ਹਾਂ। ਕੁਆਂਟੀਟੀ 'ਚ ਕਿਵੇਂ ਆ ਵੀ ਸ਼ਾਮ ਨੂੰ ਸਾਡੀ ਸੌ ਜੋੜੀ ਨਿਕਲਣੀ ਚਾਹੀਦੀ ਆ, ਉਹਦੇ ਨਾਲ ਸਾਡਾ ਤਾਂ ਪਰਿਵਾਰ ਚੱਲੂਗਾ ਚੱਲੂਗਾ, ਸਾਡੀ ਮੈਨੇਜਮੈਂਟ ਦਾ ਵੀ ਚੱਲੂਗਾ, ਦੋ ਚਾਰ ਜਣਿਆਂ ਨੂੰ ਰੁਜ਼ਗਾਰ ਮਿਲੂਗਾ।
ਓਕੇ। ਹੂੰ ਹੂੰ ਮੈंने
ਆਨਲਾਈਨ ਮੈਂ ਨੰਬਰ ਤੁਹਾਨੂੰ ਪ੍ਰੋਵਾਈਡ ਕਰ ਦਿੰਦਾ ਵਾ, ਤੁਸੀਂ ਜਿੱਦਾਂ ਦੇ ਵੀ ਫੋਟੋਆਂ ਚਾਹੁੰਦੇ ਹੋ ਉੱਤੇ ਮਿਲ ਜਾਣਗੀਆਂ।
ਹੂੰ
ਇਹਦੇ 'ਚ ਕੀ ਹੁੰਦਾ, ਇਹਦੇ 'ਚ ਕੋਡਿੰਗ ਨਹੀਂ ਹੋਊਗੀ, ਮੈਂ ਤੁਹਾਨੂੰ ਦਿਖਾਉਣਾ।
ਹੂੰ
ਔਰ ਤੁਸੀਂ ਰੇਟ ਦੇਖਿਓ, ਚੁਰਾਸੀ ਸੌ ਨੜਿਨਵੇਂ ਰੁਪਏ ਦਾ ਸ਼ੂਜ਼ ਹੈ ਰੈੱਡ ਟੇਪ ਦਾ, ਇਹ ਲੱਗਿਆ ਸਟੋਰ 'ਚ ਇੱਕੀ ਸੌ ਪੰਜਾਹ ਰੁਪਏ ਦਾ, ਤੁਹਾਨੂੰ ਸਾਢੇ ਅੱਠ ਸੌ ਰੁਪਏ ਦਾ ਅਸੀਂ ਦੇਵਾਂਗੇ।
ਹੂੰ ਹਾਂਜੀ, ਸਿਰਫ ਸਾਢੇ ਅੱਠ ਸੌ ਦਾ
ਸਾਢੇ ਅੱਠ ਸੌ ਦਾ ਜੇ ਕੋਈ ਨਕਲੀ ਸਾਬਤ ਕਰ ਦੇਵੇ, ਮੈਂ ਦਸ ਹਜ਼ਾਰ ਰੁਪਇਆ ਇਨਾਮ ਦਊਂਗਾ ਬਾਈ।
ਫਰਕ ਕੀ ਹੈ ਬਾਈ? ਸੇਮ।
ਫਰਕ ਹੁੰਦਾ ਦੇਖੋ ਜੀ, ਇੱਕ ਚੀਜ਼ ਬਣਨੀ ਆ, ਤੁਹਾਡੀ ਸ਼ਰਟ ਬਣਨੀ ਆ ਪੰਜ ਸੌ ਪੀਸ, ਉਹਨਾਂ ਨੇ ਸੱਤ ਸੌ ਬਣਾਉਣੀ ਆ ਵੀ ਕਿਤੇ ਖਰਾਬ ਨਾ ਹੋ ਜਾਵੇ, ਕਿਤੇ ਘੱਟ ਨਾ ਜਾਵੇ, ਕਿਤੇ ਆਰਡਰ ਵੱਧ ਨਾ ਜਾਵੇ।
ਹੂੰ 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 ਹਾਂਜੀ, ਇਕੱਠਾ ਹੀ।
ਜਿਹੜੇ ਦੋ ਦੋ ਸੌ ਪੀਸ ਆ ਨਾ, ਉਹ ਵਨ ਟਾਈਮ ਅਗਲੇ ਨੇ ਸਾਨੂੰ ਚੁਕਾਉਣਾ, ਠੀਕ ਹੈ। ਹਾਂ, ਉਹਦੇ 'ਚ ਕੋਡਿੰਗ ਨਹੀਂ ਹੋਊ, ਗਲਤ ਗੱਲ ਨਹੀਂ ਆਪਾਂ ਕੋਈ ਕਰਦੇ। ਜਿਹੜਾ ਰੈੱਡ ਟੇਪ ਇੱਥੇ ਓਰੀਜਨਲ ਦੂਜਾ ਵੀ ਪਿਆ ਜਿਹੜਾ ਕੋਡਿੰਗ ਦੇ ਨਾਲ ਆ, ਉਹਦੇ 'ਚ ਵੀ ਮੈਂ ਤੁਹਾਨੂੰ ਸਟੋਰ ਤੋਂ ਫਰਕ ਕੱਢ ਕੇ ਦਿਖਾਊਂਗਾ।
ਓਕੇ। ਹੂੰ ਹੂੰ
ਉਹਨਾਂ ਦਾ ਹੀ ਮਾਲ ਉਹਨਾਂ ਤੋਂ ਹੀ ਸਸਤਾ, ਉਹ ਤਾਂ ਤੁਹਾਡੇ ਤੋਂ ਵੀਹ ਰੁਪਏ ਲਿਫਾਫੇ ਦੇ ਵੀ ਮੰਗਦੇ, ਕਿਉਂ ਸੁਖਪਾਲ ਜੀ?
ਹੂੰ ਹੂੰ
ਸਹੀ ਗੱਲ ਹੈ ਜੀ।
ਲਿਫਾਫੇ ਦੇ ਵੀ ਪੈਸੇ ਮੰਗਦੇ ਆ, ਸੱਤਰ ਪਰਸੈਂਟ ਲੈਸ ਕਹਿੰਦੇ ਨਾ, ਮੈਂ ਤੁਹਾਨੂੰ ਉਹਨਾਂ ਦਾ ਮਾਲ ਹੀ ਸੱਤਰ ਤੋਂ ਪਲੱਸ ਪੱਚੀ ਕਰਕੇ ਦਿਖਾ ਦਾਂਗਾ।
ਉਹ ਤਾਂ ਹੈ। ਹੂੰ ਉਹਦਾ ਜ਼ਿਆਦਾ ਚਲੇ ਗਿਆ।
ਤੁਸੀਂ ਦੇਖਿਓ ਆ ਅੱਗੇ ਵੀਡੀਓ ਚੱਲਣ ਤੋਂ, ਮੈਂ ਇੱਥੇ ਹੀ ਪੋਸੀਬਲ ਕਰਕੇ ਦਿਖਾਊਂਗਾ ਤੁਹਾਨੂੰ।
ਹੂੰ ਓਕੇ।
ਸਾਢੇ ਅੱਠ ਸੌ ਰੁਪਏ ਦੀ ਰੇਂਜ ਦੇ ਵਿੱਚ ਆ ਰੈੱਡ ਟੇਪ ਦਾ ਸ਼ੂਜ਼ ਅਸੀਂ ਤੁਹਾਨੂੰ ਪ੍ਰੋਵਾਈਡ ਕਰਾ ਰਹੇ ਹਾਂ, ਠੀਕ ਹੈ ਜੀ।
ਹੂੰ
ਬੂਟ ਅਸਲੀ ਹੋਣ ਦੀ ਸੌ ਪਰਸੈਂਟ ਗਰੰਟੀ ਆ, ਰੈੱਡ ਟੇਪ ਦਾ ਓਰੀਜਨਲ ਸ਼ੂਜ਼ ਆ, ਕੱਲਾ ਬਲੈਕ ਕਲਰ ਆ।
ਹੂੰ ਓਕੇ।
ਨੰਬਰ ਮੈਂ ਤੁਹਾਨੂੰ ਦੱਸ ਦਿੰਦਾ ਵਾ, ਤੁਸੀਂ ਉਸ ਨੰਬਰ ਤੇ ਫੋਟੋ ਪਾ ਦੇਣੀ ਹੈ ਜਾਂ ਤੁਹਾਨੂੰ ਕੋਈ ਵੀ ਮਾਡਲ ਚਾਹੀਦਾ।
ਹੂੰ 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 ਹਾਂਜੀ।
ਹੁਣ ਸਾਡਾ ਸਾਂਝਾ ਕੰਮ ਆ ਬਾਈ ਉਹਨਾਂ ਨਾਲ, ਠੀਕ ਹੈ।
ਹੂੰ
ਸਾਡੇ ਅਲੱਗ-ਅਲੱਗ ਥਾਵਾਂ ਤੇ ਸਟੋਰ, ਤੁਹਾਨੂੰ ਕਿੱਦਾਂ ਦਾ ਵੀ ਬੂਟ ਚਾਹੀਦਾ, ਤੁਹਾਨੂੰ ਨੰਬਰ ਦਿੱਤਾ, ਤੁਸੀਂ ਸਕਰੀਨਸ਼ਾਟ ਭੇਜ ਦੇਣਾ, ਕਾਲ ਕਰ ਲੈਣੀ ਵੀ ਸਾਨੂੰ ਆਹ ਚਾਹੀਦਾ, ਐਦਾਂ ਦਾ ਬੂਟ ਚਾਹੀਦਾ।
ਹੂੰ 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 ਹੂੰ
ਵਿਦੇਸ਼ਾਂ 'ਚ ਬੱਚੇ ਬੈਠੇ ਆ, ਉੱਥੇ ਬਹੁਤ ਔਖਾ, ਹੁਣ ਕੈਨੇਡਾ ਅਮਰੀਕਾ ਤੁਹਾਨੂੰ ਪਤਾ ਕਿੰਨਾ ਕੰਮ 'ਚ ਕ੍ਰਾਈਸਿਸ ਆਇਆ, ਤੇ ਉੱਥੇ ਉਹ ਦੋ ਸੌ ਤਿੰਨ ਸੌ ਤਿੰਨ ਸੌ ਡਾਲਰ ਦੇ ਬੂਟ ਨਹੀਂ ਲੈ ਸਕਦੇ।
ਹੂੰ ਹੂੰ ਨਹੀਂ ਲੈ ਸਕਦੇ।
ਦੇਖੋ ਜਿਹੜੀ ਫਸਟ ਕਾਪੀ ਹੈ ਬਾਈ, ਸੱਤ ਅੱਠ ਮਹੀਨੇ ਰੈਗੂਲਰ ਪਾਉਂਦੇ, ਕੁਝ ਨਹੀਂ ਹੁੰਦਾ, ਸਾਰੀ ਦੁਨੀਆ ਪਾਉਂਦੇ, ਵੱਡੇ ਵੱਡੇ ਕਲਾਕਾਰ ਪਾਉਂਦੇ। ਹੁਣ ਸਾਡੇ ਕੋਲ ਇਹੋ ਜਿਹੇ ਬੰਦੇ ਆਉਂਦੇ ਨਹੀਂ ਦੱਸ ਸਕਦੇ ਕਿਉਂ, ਉਹਨਾਂ ਨੇ ਦਿਖਾਉਣਾ ਹੁੰਦਾ ਵੀ ਮੈਂ ਬੈਲਮਨ ਦਾ ਢਾਈ ਲੱਖ ਦਾ ਬੂਟ ਪਾਇਆ, ਜਿਹੜਾ ਕਿ ਅਸੀਂ ਬਾਰਾਂ ਪੰਦਰਾਂ ਹਜ਼ਾਰ 'ਚ ਦੇ ਦਿੰਦੇ ਹਾਂ।
ਪਾਉਂਦੇ। ਹੂੰ ਹੂੰ ਹੂੰ
ਉਹ ਅਸੀਂ ਆਇਡੈਂਟੀ ਨਹੀਂ ਕਰ ਸਕਦੇ, ਉਹਨਾਂ ਨੂੰ ਸਮਾਨ ਦਿੰਦੇ ਹਾਂ, ਸਭ ਕੁਝ ਕਰਦੇ ਹਾਂ, ਸਾਰਿਆਂ ਨਾਲ ਲਿੰਕ ਹੈ।
ਹੂੰ ਓਕੇ, ਠੀਕ ਹੈ।
ਉਹਨਾਂ ਦਾ ਪ੍ਰੋਫੈਸ਼ਨ, ਉਹਨਾਂ ਦੀ ਮਜਬੂਰੀ ਬਣ ਜਾਂਦੀ ਹੈ ਵੱਡੀਆਂ ਗੱਡੀਆਂ ਦਿਖਾਉਣੀਆਂ, ਵੱਡੇ ਮੋਬਾਈਲ ਦਿਖਾਉਣੇ, ਵੱਡੇ ਸ਼ੂਅ ਦਿਖਾਉਣੇ, ਕੱਪੜੇ ਦਿਖਾਉਣੇ, ਉਹ ਸਾਰਾ ਉਹ ਕਿਤੇ ਤੁਹਾਨੂੰ ਲੱਗਦਾ ਵੀ ਢਾਈ ਲੱਖ ਦਾ ਬੰਦਾ ਬੈਲਮਨ ਦਾ ਸ਼ੂਜ਼ ਪਾਊਗਾ ਭਾਜੀ, ਜਿਹਦਾ ਗਾਣੇ ਦਾ ਹੀ ਪ੍ਰੋਜੈਕਟ ਬਾਈ ਚਾਰ ਪੰਜ ਲੱਖ ਰੁਪਏ ਦਾ, ਉਹ ਢਾਈ ਲੱਖ ਦੇ ਬੂਟ ਪਾ ਕੇ ਖੜਾ ਹੋ ਜਾਊਗਾ?
ਹੂੰ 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 ਨਹੀਂ,
ਨਹੀਂ ਬਾਈ, ਉਹ 'ਚ ਅਸੀਂ ਉਹਨੂੰ ਗਲਤ ਨਹੀਂ ਕਹਿੰਦੇ। ਕਿਸੇ ਦੀ ਸਭ ਤੋਂ ਗਲਤ ਕੰਮ ਹੁੰਦਾ ਕਿਸੇ ਦੀ ਸਿਹਤ ਨਾਲ ਖਿਲਵਾੜ ਕਰਨਾ।
ਹੂੰ ਉਹ ਤਾਂ ਹੈ।
ਮੰਨ ਲਓ ਹੁਣ ਸ਼ੂਜ਼ ਆ ਜਾਂ ਓਰੀਜਨਲ ਆ ਜਾਂ ਫਸਟ ਕਾਪੀ, ਉਹਦੇ ਕਿਸੇ ਦੀ ਹੈਲਥ ਨਾਲ ਤਾਂ ਨਹੀਂ ਖਿਲਵਾੜ ਹੋ ਰਿਹਾ, ਕਿਸੇ ਨੂੰ ਕੋਈ ਫਿਜ਼ੀਕਲੀ ਤਾਂ ਨਹੀਂ ਅਸੌਲਟ ਹੋ ਰਿਹਾ, ਹਨਾ।
ਹੂੰ ਨਹੀਂ।
ਜਿੱਦਾਂ ਦੇ ਅਗਲੇ ਬਾਈ ਜੀ ਪੈਸੇ ਦਿੰਦਾ ਸੀ, ਉਸ ਤੋਂ ਵੱਧ ਕੁਆਲਿਟੀ ਦੇਣਾ। ਹੁਣ ਤੁਹਾਨੂੰ ਆਹ ਸਾਢੇ ਅੱਠ ਸੌ ਰੁਪਏ ਦੇ ਵਿੱਚ ਦੱਸਿਆ, ਬਾਕੀ।
ਹੂੰ ਹੂੰ।